Faridkot ਦੇ ਭੋਲੂਵਾਲਾ ਰੋਡ ਤੋਂ ਇੱਕ ਦਿਨ ਪਹਿਲਾਂ ਰਹੱਸਮਈ ਹਾਲਾਤਾਂ ਦੇ ਵਿੱਚ ਲਾਪਤਾ ਹੋਈ ਪੈਂਤੀ ਸਾਲਾ ਔਰਤ ਦੀ ਗੱਡੀ ਇੱਥੇ ਮਚਾਕੀ ਮੱਲ ਸਿੰਘ ਰੋਡ ਤੇ ਨਹਿਰ ਦੇ ਪੁਲ ਦੇ ਨੇੜੇ ਬਰਾਮਦ ਕਰ ਲਈ ਗਈ ਹੈ। ਸ਼ੱਕ ਹੈ ਕਿ ਇਸ ਔਰਤ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ। ਹੁਣ police ਗੋਤਾਖੋਰਾਂ ਦੀ ਮਦਦ ਦੇ ਨਾਲ ਉਸ ਦੀ ਭਾਲ ਕਰ ਰਹੀ ਹੈ। ਇਹ ਔਰਤ ਇੱਕ ਦਿਨ ਪਹਿਲਾਂ ਸੋਸ਼ਲ ਮੀਡੀਆ ਹੈਂਡਲ ਤੇ ਸੜਕ ਤੇ ਇੱਕ ਨੌਜਵਾਨ ਦੇ ਨਾਲ ਗੱਲਬਾਤ ਨੂੰ ਲੈ ਕੇ ਹੋਏ ਝਗੜੇ ਤੋਂ ਬਾਅਦ ਆਪਣੇ ਘਰੋਂ ਲਾਪਤਾ ਹੋ ਗਈ ਸੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ police ਨੂੰ ਸੂਚਿਤ ਕੀਤਾ ਸੀ ਅਤੇ ਉਸ ਦੀ ਭਾਲ ਵੀ ਕਰ ਰਹੇ ਹਨ।
ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਉਹ ਕਹਿੰਦੇ ਇੱਦਾਂ ਦਾ ਕਰਕੇ ਕੋਈ ਲੜਕਾ ਸੀਗਾ, ਕੋਈ ਉਹਨਾਂ ਦੀ ਚੈਟ ਤੇ ਮਾੜੀ ਮੋਟੀ ਗੱਲ ਹੋਈ ਆ ਤੇ ਉਹ ਆ ਕੇ ਉਹਨਾਂ ਦੇ ਪੇਰੈਂਟਸ ਵਗੈਰਾ ਧਮਕੀ ਦੇ ਕੇ ਗਿਆ ਦੁਕਾਨ ਤੇ ਆ ਕੇ। ਉਹ ਕੋਈ ਗੱਲ ਕਰ ਗਏ ਤੇ ਉਸ ਤੋਂ ਬਾਅਦ ਉਹ ਕੁੜੀ ਸਾਡੀ ਕਹਿੰਦੀ ਵੀ ਮੈਂ ਦੋ ਮਿੰਟ ਬੇਟੇ ਨੂੰ ਬਿਠਾ ਲਿਆ ਵਾਂ, ਬਸ ਉਹ ਦੋ ਮਿੰਟ ਦੇ ਵਿੱਚ ਵਿੱਚ ਸਕੂਟਰੀ ਲੈ ਕੇ, ਚਾਬੀ ਲੈ ਕੇ ਘਰੋਂ ਪਤਾ ਨਹੀਂ ਕਿਹੜੀ ਸਾਈਡ ਚਲੀ ਗਈ ਸੀ। ਸਾਰੀ ਰਾਤ ਅਸੀਂ ਲੱਭਦੇ ਰਹੇ, ਬਾਰਾਂ ਸਾਢੇ ਬਾਰਾਂ ਅਸੀਂ police ਨੂੰ ਕੰਪਲੇਂਟ ਵੀ ਕੀਤੀ ਹੈ। ਕੱਲ੍ਹ ਦੇ ਸਾਰੀ ਨਹਿਰ ਅਸੀਂ ਜੋ ਵੀ ਕੋਈ ਰੈਸਟੋਰੈਂਟ ਕੁਛ ਨਹੀਂ, ਅਸੀਂ ਰੈਸਟ ਹਾਊਸ ਦੇ ਵਿੱਚ ਸਾਰੇ ਕਿਤੇ ਜਾ ਕੇ ਅਸੀਂ ਦੇਖਿਆ, ਨਹੀਂ ਸਾਨੂੰ ਮਿਲੀ। ਔਰ ਅੱਜ ਅਸੀਂ ਆਹ ਮਚਾਕੀ ਵਾਲੇ ਡਰੇਨ ਜਿਹੜੇ ਨਹਿਰ ਲੱਗੇ ਆ ਡੈਮ, ਇੱਥੇ ਅਸੀਂ ਦੇਖਣ ਆਏ ਸੀਗੇ ਤੇ ਅਸੀਂ ਉੱਧਰੋਂ ਦੀ ਆ ਰਹੇ ਸੀਗੇ, ਸਾਨੂੰ ਦੂਰੋਂ ਪਤਾ ਲੱਗਿਆ ਕਿ ਸਕੂਟਰੀ ਖੜੀ ਆ, ਉਹ ਸ਼ਾਇਦ ਸਾਡੀ। ਅਸੀਂ ਦੂਜੇ ਪਾਸੇ ਆ ਕੇ ਦੇਖਿਆ ਤਾਂ ਸਾਨੂੰ ਇੱਥੇ ਸਕੂਟਰੀ ਬਰਾਮਦ ਹੋਈ ਹੈ ਸਾਡੀ। ਸਾਨੂੰ ਕੁੜੀ ਦਾ ਸਾਡੀ ਦਾ ਕੁਛ ਨਹੀਂ ਪਤਾ ਕਿੱਥੇ ਲਾਪਤਾ। ਤੇ ਸਾਡੀ ਇੱਕੋ ਹੀ ਮੰਗ ਆ ਜੀ, ਇੱਥੋਂ ਸਾਨੂੰ ਪਤਾ ਸਾਡੀ ਕੁੜੀ ਨੇ ਨਹਿਰ 'ਚ ਛਾਲ ਨਹੀਂ ਮਾਰੀ ਔਰ ਉਹਨੂੰ ਘੜੀਸ ਕੇ ਸੁੱਟਿਆ ਗਿਆ, ਜਿਵੇਂ ਉਹਦਾ ਨਿਸ਼ਾਨ ਪਾਏ ਗਏ ਤਾਂ ਸਾਰੇ ਦੇਖੇ ਗਏ ਅਸੀਂ। ਤੇ ਤੁਸੀਂ ਮਤਲਬ ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿੰਨਾ ਦਾ ਵੀ ਇਹ ਕੰਮ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਸਜ਼ਾ ਦਿੱਤੀ ਜਾਵੇ।
ਤੇ ਜਿਹੜੀ ਉਹਦੀ ਡੈੱਡ ਬੋਡੀ ਬਾਰੇ ਅਜੇ ਕੋਈ ਸੁਰਾਗ ਨਹੀਂ ਲੱਗਾ, ਤਫਤੀਸ਼ ਜਾਰੀ ਆ। ਜਿਵੇਂ ਹੀ ਸਾਨੂੰ ਅੱਗੇ ਪੂਰਾ ਪਤਾ ਲੱਗੂਗਾ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਕਿੰਨੇ ਕੁ ਵਜੇ ਮਿਲੀ ਸੀਗੀ ਤੁਹਾਨੂੰ ਐਪਲੀਕੇਸ਼ਨ ਗੁੰਮਸ਼ੁਦਗੀ ਦੀ?
ਇਹ ਐਪਲੀਕੇਸ਼ਨ ਰਾਤ ਸਾਡੇ ਕੋਲ ਆਈ ਦੋ ਢਾਈ ਵਜੇ ਕਰੀਬ।
ਕੁਛ ਆਇਆ ਸਾਹਮਣੇ, ਪਰਿਵਾਰ ਜਿਵੇਂ ਦੱਸ ਰਿਹਾ ਕੋਈ ਧਮਕੀ ਵਗੈਰਾ ਮਿਲੀ ਸੀ ਕੁਛ?
ਧਮਕੀ ਵਗੈਰਾ ਨਹੀਂ, ਇਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਸਾਡੇ ਕੋਲ। ਪਹਿਲਾਂ ਦੂਜਾ ਪਰਿਵਾਰ ਦਰਖਾਸਤ ਲਿਖਾ ਕੇ ਗਿਆ ਸਾਡੇ ਕੋਲ ਅੱਠ ਕੁ ਵਜੇ, ਤੇ ਅਸੀਂ ਕਿਹਾ ਵੀ ਸੁਬਾਹ ਇਹਨਾਂ ਨੂੰ ਬੁਲਾਵਾਂਗੇ। ਮੋਹਤਬਰ ਨਾਲ ਸਰਪੰਚ ਵੀ ਸੀਗਾ। ਸਰਪੰਚ ਕਹਿੰਦਾ ਕੋਈ ਗੱਲ ਨੀ, ਇਹਨਾਂ ਨੂੰ ਸਮਝਾਉਣੇ ਆ ਦੋਵਾਂ ਪਾਰਟੀਆਂ ਨੂੰ। ਪਰ ਹੁਣ ਆਹ ਗੱਲ ਸਾਹਮਣੇ ਆਈ ਆ, ਤੇ ਜਿਵੇਂ ਹੀ ਕੋਈ ਡੈੱਡ ਬੋਡੀ ਬਾਰੇ ਜਾਂ ਕੋਈ ਪਤਾ ਲੱਗਦਾ, ਸੁਰਾਗ ਲੱਗੂਗਾ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਦੂਜੀ ਪਾਰਟੀ ਕਿਸ ਤਰ੍ਹਾਂ, ਜਿਸ ਤਰ੍ਹਾਂ ਦੂਜੀ ਪਾਰਟੀ ਕਹਿ ਰਹੀ ਹੈ?
ਉਹ ਦੂਸਰੀ ਪਾਰਟੀ ਕਹਿ ਰਹੀ ਹੈ ਵੀ ਸਾਨੂੰ ਜਿਹੜੇ ਮੈਸੇਜ ਆ ਰਹੇ ਆ ਸਾਡੇ ਘਰੇ ਵੀ ਇਸ ਤਰ੍ਹਾਂ ਇੱਕ ਦੂਜੇ ਨੂੰ, ਜਾਂ ਉਹਨਾਂ ਦੀ ਕੋਈ ਪਹਿਲਾਂ ਕੋਈ ਗੱਲਬਾਤ ਹੋਊਗੀ ਜੀ, ਅਜੇ ਕੋਈ ਗੱਲ ਸਾਹਮਣੇ ਨਹੀਂ ਆਏਗੀ। ਜਿਵੇਂ ਸਾਹਮਣੇ ਗੱਲ ਆਊਗੀ ਤੇ ਦੱਸਾਂਗੇ।
ਤੇ ਹੁਣ ਕੀ ਕੀ ਬਰਾਮਦ ਹੋਇਆ ਜੀ ਫਿਰ ਇੱਥੋਂ?
ਹੁਣ ਕੱਲੀ activa ਖੜੀ ਹੈ ਜੀ ਕੱਲੀ।
ਤੇ ਸਰ, ਇੱਕ ਨਿਸ਼ਾਨ ਵਗੈਰਾ ਵੀ ਕੋਈ ਮਿਲਿਆ ਕੋਈ?
ਹਾਂ, ਨਿਸ਼ਾਨ ਮਾੜਾ ਜਿਹਾ ਲੱਗਦਾ ਜਿਵੇਂ ਕੋਈ ਘੜੀਸ ਜਿਹੀ ਵੱਜੀ ਆ ਨਹਿਰ ਵੱਲ ਨੂੰ।